ਹਾਂ ਬਾਈ, ਮੈਂ ਗਲੀ 'ਚ ਆ ਗਿਆ, ਇੱਥੇ ਲੋਕੇਸ਼ਨ ਜੀ ਤਾਂ ਬੰਦ ਹੋ ਗਈ ਯਾਰ, ਤੇ ਆਇਓ ਮਾੜਾ ਜਿਹਾ ਬਾਹਰ।
ਹਾਂ ਹਾਂ ਬਾਈ, ਬਸ ਮੈਂ ਉੱਥੇ ਗੱਡੀ ਕੋਲ ਹੀ ਆ ਗਿਆ, ਮੈਂ ਬਾਹਰ ਇੱਕ ਮਿੰਟ ਦੇਖਦਾ ਤੁਹਾਨੂੰ।
ਹੋਰ ਬਾਈ ਜੀ?
ਠੀਕ ਠਾਕ ਵੀਰੇ, ਹੋਰ ਠੀਕ ਹੋ?
ਠੀਕ ਹੋ?
ਹਾਂ, ਆ ਜਾਓ ਵੀਰੇ, ਆ ਖੜੀ ਹੈ ਗੱਡੀ ਇੱਧਰ ਹੀ।
ਬਹੁਤ ਵਧੀਆ ਵੀਰੇ।
ਹੋਰ ਸਫ਼ਰ ਵਧੀਆ ਹੋਇਆ? ਕੋਈ ਦਿੱਕਤ ਪਰੇਸ਼ਾਨੀ ਤਾਂ ਗੱਡੀ ਦੇਖਣੀ ਹੈ ਪਹਿਲਾਂ ਕਿ ਚਾਹ ਪਾਣੀ ਪੀਓਗੇ ਕੁਛ?
ਹਾਂ ਬਾਈ, ਵਧੀਆ। ਨਾ ਬਾਈ, ਗੱਡੀ ਦੇਖਾਂਗੇ ਬਾਈ ਯਾਰ, ਫੇਰ ਕਰਾਂਗੇ ਗੱਲ ਆਪਾਂ।
ਠੀਕ ਹੈ, ਆ ਦੇਖ ਲਓ ਵੀਰੇ, ਫਿਰ ਅੰਦਰੋਂ ਅਸੈਸਰੀ ਸਾਰੀ ਚੈੱਕ ਕਰ ਲਓ। ਸਾਰੀ ਗੱਡੀ ਓਰੀਜਨਲ ਹੈ, ਪੰਦਰਾਂ ਮਾਡਲ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ, ਆਪਣੀ ਜ਼ਿੰਮੇਵਾਰੀ ਰਹੂਗੀ ਹਰੇਕ ਚੀਜ਼ ਦੀ।
ਅੱਛਾ,
ਠੀਕ ਹੈ, ਸਮਾਰ ਕੇ ਦੇਖ ਲਓ।
ਠੀਕ ਹੈ, ਠੀਕ ਹੈ। ਗੱਡੀ ਤਾਂ ਸਾਫ਼ ਹੈ ਫਿਰ, ਜਿਹੜੀ ਗੱਲ ਅੰਦਰੋਂ ਤਾਂ
ਜਹਾਂ ਗੱਡੀ ਸਾਫ਼ ਇੱਕ ਹੱਥ ਚੱਲੀ ਹੋਈ ਹੈ ਬਾਈ ਯਾਰ, ਆਪਣੀ ਜ਼ਿੰਮੇਵਾਰੀ ਹੈ।
ਚੱਲੀ ਇੱਕ ਹੱਥ ਹੀ ਹੈ ਬਾਈ।
ਇੱਕ ਹੱਥ ਇੱਕ ਹੱਥ ਚੱਲੀ ਹੋਈ ਹੈ ਵੀਰੇ, ਮੈਂ ਕਾਗਜ਼ ਦਿਖਾ ਦਿੰਦਾ ਤੁਹਾਨੂੰ, ਤੁਸੀਂ ਇੰਨੇ ਬਾਹਰੋਂ ਦੇਖ ਲਓ ਆਪਦੀ ਸਮਾਰ ਕੇ।
ਅੱਛਾ, ਨਹੀਂ, ਗੱਡੀ ਤਾਂ ਠੀਕ ਪਈ ਹੈ ਕੰਡੀਸ਼ਨ ਦਾ।
ਇਹ ਆ ਲਓ ਵੀਰੇ, ਆਹ ਤਾਂ ਬੀਮਾ ਪੋਲੂਸ਼ਨ ਆ, ਦੇਖੋ ਜਿਹੜਾ ਇੱਕ ਹੱਥ ਗੱਡੀ ਚੱਲੀ ਹੋਈ ਵੀਰੇ, ਆਪਣੀ ਜ਼ਿੰਮੇਵਾਰੀ ਆ।
ਹਾਂ, ਇਹ ਪੋਲਿਊਸ਼ਨ
ਆਪਾਂ ਦੇਖੋ ਏਜੰਟ ਆ, ਆਪਾਂ ਲੈਣੀ ਆ ਦਲਾਲੀ, ਚੰਗੇ ਕੰਮ ਚੋਂ ਵੀ ਮਿਲਣੀ ਆ, ਮਾੜੇ ਚੋਂ ਵੀ ਮਿਲਣੀ ਆ।
ਠੀਕ ਹੈ। ਇਹ ਤਾਂ ਹੈ ਬਈ ਯਾਰ, ਚੰਗੀ ਚੀਜ਼ ਹੈ ਕੋਈ ਤਾਂ ਅਗਲਾ ਗਾਂਹ ਨੂੰ ਵੀ ਕੰਡਕਟਰ ਰੱਖ ਲੈਂਦਾ ਹੈ।
ਹਾਂ, ਆਪਾਂ ਵੀ ਗਾਹਕ ਬਣਾਉਣੇ ਹੁੰਦੇ ਆ ਗਾਹਾਂ ਨੂੰ ਆਪਦੇ, ਹਨਾ।
ਹਾਂ, ਇਹ ਤਾਂ ਹੈ।
ਤੇ ਆਹ ਓਨਰ ਦੇ ਜਿਹੜਾ ਨਾਂ ਨੂੰ ਸਾਰਾ ਕੁਝ ਉਹ ਪੜ੍ਹ ਲਓ, ਤੁਸੀਂ ਜ਼ਿਆਦਾ ਪੜ੍ਹੇ ਲਿਖੇ ਹੋ, ਮੈਨੂੰ ਤਾਂ ਇੰਨਾ ਹਿਸਾਬ ਨਹੀਂ, ਪਰ ਗੱਡੀ ਇੱਕ ਹੱਥ ਚੱਲੀ ਹੈ, ਜ਼ਿੰਮੇਵਾਰੀ ਹੈ ਮੇਰੀ ਹਰ ਗੱਲ।
ਹੂੰ ਇਹ ਵੀ ਇਹ ਬੀਮਾ ਆ ਗਿਆ ਹਨਾ ਇਹਦਾ, ਇੰਸ਼ੋਰੈਂਸ ਆ ਗਿਆ।
ਹਾਂ, ਬੀਮਾ ਬੂਮਾ ਸਾਰਾ ਕੁਝ ਜਿਹੜਾ ਤੁਸੀਂ ਆਪਦਾ ਚੈੱਕ ਕਰ ਲਓ।
ਹਾਂ, ਠੀਕ ਹੈ, ਤਾਂ ਸਹੀ ਹੈ। ਇਹ ਕਾਪੀ ਦਿਖਾ ਯਾਰ, ਕਾਪੀ।
ਆਹ ਲਓ ਕਾਪੀ ਦੇਖ ਲਓ ਵੀਰੇ, ਇੱਕ ਹੱਥ ਚੱਲੀ ਗੱਡੀ, ਆਪਣੀ ਜ਼ਿੰਮੇਵਾਰੀ ਹੈ। ਇਸ ਗੱਲ ਕੋਈ ਗਲਤ ਫਰਾਡ ਵਾਲਾ ਕੰਮ ਨਹੀਂ ਹੈ ਆਪਣਾ।
ਇਹ ਤਾਂ ਹੈ ਬਈ ਯਾਰ, ਚੰਗੀ ਚੀਜ਼ ਦੇਣੀ ਚਾਹੀਦੀ ਹੈ ਬੰਦੇ ਨੂੰ।
ਹਾਂ, ਗਾਹਾਂ ਨੂੰ ਵੀ ਕੋਈ ਹੋਰ ਚਾਰ ਭੈਣ ਭਾਈਆਂ ਨੂੰ ਭੇਜੋਗੇ ਆਪਣੇ ਕੋਲ ਤੁਸੀਂ।
ਇਹ ਤਾਂ ਬਾਈ ਗੱਲ ਤੇਰੀ ਠੀਕ ਹੈ, ਤੂੰ ਕਹੀ ਨਾ ਇੱਕ ਹੱਥ ਚੱਲੀ ਆ ਬਾਈ, ਇਹ ਤਾਂ ਯਾਰ ਤੀਜੇ ਥਾਂ ਚੜ੍ਹਨ ਨੂੰ ਤਿਆਰ ਹੋਈ ਬੈਠੀ ਐ।
ਹੂੰ ਨਹੀਂ ਯਾਰ ਬਾਈ ਯਾਰ, ਆਪਾਂ ਕੋਈ ਫਰਾਡ ਥੋੜੀ ਹੈ।
ਨਾ ਯਾਰ, ਇਹ ਕੰਮ ਨਾ ਕਰਿਆ ਕਰੋ ਤੁਸੀਂ ਯਾਰ, ਗਲਤ ਬੋਲੀ ਜਾਂਦਾ ਬਾਈ ਯਾਰ। ਤੂੰ ਮੈਨੂੰ ਇੱਕ ਹੱਥ ਕਹੀ ਜਾਂਦਾ, ਇੱਕ ਹੱਥ ਕਹੀ, ਇਹ ਤਾਂ ਹੁਣ ਸੈਕਿੰਡਾਂ ਤਾਂ ਤੀਜੇ ਥਾਂ ਤੇ ਚੜੂਗੀ ਬਾਈ ਯਾਰ।
ਨਹੀਂ ਯਾਰ ਬਾਈ ਯਾਰ, ਆਪਾਂ ਰੋਜ਼ ਹੀ ਇਹ ਕੰਮ ਕਰਦੇ ਹਾਂ, ਕੋਈ ਝੂਠ ਫਰੇਬ ਵਾਲਾ ਆਪਣਾ ਕੰਮ ਹੀ ਨਹੀਂ ਹੈ। ਇੱਕ
ਨਹੀਂ ਫਿਰ ਯਾਰ ਤੂੰ ਇੱਕ ਹੱਥ ਕਿਹੜੇ ਹਿਸਾਬ ਨਾਲ ਕਹੀ ਜਾਂਦਾ, ਇਹ ਤਾਂ ਤੀਜੇ ਹੱਥ ਚੜੂਗੀ।
ਫਿਰ ਤੁਸੀਂ ਇੱਕ ਮਿੰਟ ਖੜੋ, ਇੱਧਰ ਆਓ, ਮੈਂ ਮਾਲਕ ਨੂੰ ਬੁਲਾਉਣਾ ਮਿਲਾਉਣਾ ਤੁਹਾਡੇ ਨਾਲ ਯਾਰ। ਆਪਾਂ ਆਪਾਂ ਝੂਠ ਮਾਰ ਕੇ ਕੀ ਲੈਣਾ ਹੈ?
ਹੋਰ ਇਹ ਤਾਂ ਤੂੰ ਇਹ ਫਿਰ ਇੱਕ ਹੱਥ ਤਾਂ ਕਾਹਦੀ ਰਹਿ ਗਈ ਯਾਰ, ਇਹ ਇਹ ਤਾਂ ਤੀਜੇ ਥਾਂ ਚੜੂ ਬਾਈ ਯਾਰ।
ਤੁਸੀਂ ਉਰੇ ਖੜੋ, ਉਰੇ ਖੜੋ ਇੱਕ ਮਿੰਟ, ਮੈਂ ਮਾਲਕ ਨੂੰ ਬੁਲਾ ਕੇ ਲਿਆਇਆ।
ਹਾਂ ਹਾਂ, ਬੁਲਾ ਲਿਆ, ਬੁਲਾ ਲਿਆ। ਐਵੇਂ ਗੱਪ ਸੜਪਾਂ ਤੇ ਲੱਕ ਬੰਨ ਰੱਖਿਆ ਨੇ ਯਾਰ ਲੋਕਾਂ ਨੇ ਭੈਣ ਚੋ।
ਬਾਈ ਜੀ ਆਇਓ ਇੱਕ ਮਿੰਟ।
ਇੱਕ ਹੱਥ ਚੱਲੀ ਹੈ, ਤੀਜੇ ਥਾਂ ਚੜੀ ਜਾਂਦੀ ਹੈ ਗੱਡੀ। ਪਤਾ ਨਹੀਂ ਅੱਜ ਕੱਲ੍ਹ।
ਆਹ ਮਾਲਕ ਹੈ ਬਾਈ, ਮੈਂ ਤੁਹਾਨੂੰ ਇਹ ਗੱਲ ਆਖੀ ਵੀ ਗੱਡੀ ਰੀਜਨਲ ਆਪਣੀ ਜ਼ਿੰਮੇਵਾਰੀ ਇੱਕੋ।
ਉਹ ਫਿਰ ਬਈ ਇਹ ਤਾਂ ਤੀਜੇ ਥਾਂ ਚੜੀ ਜਾਂਦੀ ਯਾਰ, ਤੂੰ ਹੀ ਮਰੀ ਜਾਂਦਾ ਯਾਰ, ਕਮਾਲ ਆ ਯਾਰ ਤੇਰੀ ਗੱਲ।
ਮੈਂ ਤੁਹਾਨੂੰ ਕੀ ਕਿਹਾ ਵੀ ਇੱਕ ਹੱਥ ਚੱਲੀ ਹੈ?
ਹਾਂ, ਇੱਕ ਹੱਥ ਚੱਲੀ, ਤੂੰ ਕਿਹੜੇ
ਫਿਰ ਆਹ ਦੇਖ ਬਾਈ, ਐਂ ਇੱਕ ਹੱਥ ਚੱਲੀ ਹੈ ਆਪਣੇ ਕੋਲ।
ਉਹ ਭਾ ਓਏ ਭਰਾਵਾ, ਲੁੱਟਣ ਨੂੰ ਤੈਨੂੰ ਮੈਂ ਹੀ ਮਿਲਿਆ ਕਿ ਫੁੱਦੂ ਬਣਾਉਣ ਤੇ ਲੱਕ ਬੰਨ ਰੱਖਿਆ।
ਕੀ ਹੋ ਗਿਆ ਬਾਈ? ਗੱਲ ਤਾਂ ਸੁਣ, ਉਹ ਹੋਰ ਲੈ ਲੈ ਕੋਈ, ਗੱਲ ਤਾਂ ਸੁਣ, ਕੀ ਹੋ ਗਿਆ?